ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੰਦਨਕੇ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਸਾਜਨ ਵੀਰ ਕੋਲ ਅੱਜ ਆਪਾਂ ਆਏ ਹਾਂ। ਅੱਜ ਦੀ ਵੀਡੀਓ ਤੇ ਤੁਹਾਨੂੰ ਇੱਕ ਆ ਗੱਭਣ ਮੱਝ ਤੁਹਾਨੂੰ ਦਿਖਾਉਣੀ ਆ, ਇੱਕ ਆ ਤੋਕੜ ਗੱਭਣ ਝੋਟੀ ਤੁਹਾਨੂੰ ਦਿਖਾਉਣੀ ਆ ਤੇ ਇੱਕ ਆ ਬੱਚੇ ਦੇ ਬਿਨਾਂ ਇੱਕ ਚੰਗੀ ਝੋਟੀ ਤੁਹਾਨੂੰ ਦਿਖਾਵਾਂਗੇ ਤੇ ਇੱਕ ਐਂਡ ਤੇ ਹੌਲੇ ਭਾਅ 'ਚ ਇੱਕ ਗਾਂ ਵੀ ਤੁਹਾਨੂੰ ਦਿਖਾਉਣੀ ਹੈ।
ਸਤਿ ਸ਼੍ਰੀ ਅਕਾਲ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕੀ ਹਾਲ?
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ, ਵਧੀਆ, ਕਿਰਪਾ ਮਾਲਕ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਸਾਜਨ, ਪਿੰਡ ਚੰਦਨਕੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਤੇ ਮਹਿਤੇ ਰੋਡ ਤੇ ਆਪਣਾ।
ਪਿੰਡ ਚੰਦਨਕੇ, ਹਾਂਜੀ, ਮਹਿਤੇ ਰੋਡ ਤੋਂ 1 ਕਿਲੋਮੀਟਰ ਹੈ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਕਰੀ।
7887749167।
ਠੀਕ ਹੈ।
ਹਾਂਜੀ।
ਤੇ ਪਹਿਲਾਂ ਤੋਕੜ ਗੱਭਣ ਹੀ ਦਿਖਾ ਦਈਏ ਫਿਰ।
ਤੋਕੜ ਗੱਭਣ ਦਿਖਾ ਦਿਓ।
ਠੀਕ ਹੈ। ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ 6 ਮਹੀਨਿਆਂ ਦੀ ਗੱਭਣ ਜੇ ਤੇ 5 ਕਿਲੋ ਦੁੱਧ ਜੇ ਕੋ ਦੋਵੇਂ ਟਾਈਮ।
ਅੱਛਾ।
ਦੋਵੇਂ ਟਾਈਮ ਮਿਲਦੀ ਪਹਾੜੇ ਦੇ ਉੱਤੇ।
ਠੀਕ ਹੈ।
ਹਾਂਜੀ, ਘਰ ਦੀ ਵੀ ਗਰੰਟੀ ਹੋਵੇ ਜਾ ਕੇ, ਨਾ ਪਹਾੜੇ ਤੇ ਨਹੀਂ ਮਿਲੇ।
ਅੱਛਾ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਥਣ ਇਹਦੇ ਇੱਕ ਵਾਰੀ ਲੱਗ ਤੇ ਦੇਖ ਸਕਦੇ ਜੀ। ਬਾਕੀ ਚੰਗੀ ਸਾਂਭੀ ਸੁੰਭੀ ਝੋਟੀ ਆ, ਸੋਹਣੀ ਝੋਟੀ ਆ ਜਿਹੜੀ। ਲੈ ਜਾ ਵੀਰ ਜੀ।
ਨਹੀਂ।
ਤੇ ਕਿੰਨਾ ਜੇ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਇਹਦਾ 65,000 ਰੁਪਏ ਕਰੀ ਇਹਦਾ, ਕਰਾ ਲਓ ਮਾਣ।
ਕਿੰਨਾ ਕਰ ਦੋਗੇ ਮਾਣ?
ਵੇਖ ਲਓ, ਜਿੰਨਾ ਕਰਾਉਣਾ ਕਰਾ ਲਓ।
2000 ਛੱਡ ਦਈਏ?
ਤਿੰਨ ਛੱਡ ਦਈਏ।
ਅੱਛਾ, 62,000 ਦੀ ਦੇ ਦੋਗੇ।
ਹਾਂਜੀ, ਜੈਸ ਨੂੰ ਜੈਸ ਨੂੰ 60,000 ਦੀ ਦੇ ਦਾਂਗੇ।
ਹੋਰ ਕਰ ਦੋਗੇ ਮਾਣ ਮੌਕੇ ਤੇ? ਅੱਛਾ, 60,000 ਦੀ ਦੇ ਦੋਗੇ।
ਹਾਂਜੀ ਹਾਂਜੀ।
ਠੀਕ ਹੈ। ਬਾਕੀ ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਮਾਨਤਨ ਮੌਕੇ ਤੇ ਹੋਰ ਹੋ ਜਾਊਗਾ।
ਹਾਂਜੀ ਹਾਂਜੀ, ਮੌਕੇ ਤੇ ਹੋ ਜੂਗਾ ਜੀ।
ਠੀਕ ਹੈ। ਤੇ ਹੁਣ ਆਹ ਗੱਭਣ ਝੋਟੀ ਦਿਖਾ ਦਈਏ ਫਿਰ। ਚੰਗੇ ਕੱਦ ਕਾਠ ਵਾਲੀ ਹੈ ਤੇ ਚੰਗੇ ਪਿੱਠ ਪੁੜੇ ਵਾਲੀ ਹੈ ਜਿਹੜੀ।
ਠੰਡੀ ਸੀ ਵੇਖੋ ਗਾਈਆਂ ਵਾਲੇ ਹਿਸਾਬ ਦਾ।
ਠੀਕ ਹੈ।
ਹਾਂਜੀ।
ਗਾਵਾਂ ਵਾਂਗੂ ਹੀ ਆ ਜਿਹੜੀ।
ਇੱਧਰ ਵੇਖੋ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਤਾਂ ਮੈਂ 17 18 ਕਿਲੋ ਦੁੱਧ ਹੀ ਮਾਲਕ ਆ।
ਅੱਛਾ।
ਹਾਂਜੀ।
ਠੀਕ ਹੈ।
ਕੋਈ ਗੱਲ ਵਾਲਾ ਨਹੀਂ, ਮਹੀਨੇ ਦੁੱਧ ਦਿੱਤਾ ਇਹ ਨਾ।
ਠੀਕ ਹੈ।
ਹਾਂਜੀ ਹਾਂਜੀ।
ਬਾਕੀ ਆ ਗੱਭਣ ਆ ਤੁਹਾਡੇ ਸਾਹਮਣੇ ਆ, ਬਾਕੀ ਤੁਸੀਂ ਵੀ ਆਪਣੇ ਅੰਦਾਜ਼ੇ ਨਾਲ ਵੇਖਣਾ ਵਾ। ਗੱਭਣ ਪਸ਼ੂ ਦੇ ਦੁੱਧ ਦਾ ਜਿਹੜਾ ਅੰਦਾਜ਼ਾ ਹੁੰਦਾ ਵਾ।
ਅਜੇ ਪਹਿਲੀ ਤਰੀਕ ਨੂੰ, ਪਹਿਲੀ ਤਰੀਕ ਨੂੰ ਦਿਨ ਪੂਰੇ ਹੋਣੇ ਇਹਦੇ।
ਅੱਛਾ ਜੀ, ਇੱਕ ਤਰੀਕ ਨੂੰ ਦਿਨ ਪੂਰੇ ਹੋਣੇ ਆ।
ਹਾਂਜੀ ਹਾਂਜੀ।
ਬਾਕੀ ਕੱਦ ਕਾਠ ਪੱਖੋਂ ਪੂਰੀ ਜਵਾਨ ਆ ਜਿਹੜੀ, ਅਜੇ ਤਿਆਰ ਹੋਣੀ ਆ। ਵੱਡੀ ਮੱਝ ਆ, ਭਾਰੇ ਪੱਲੇ ਦੀ ਆ ਜਿਹੜੀ।
ਬਾਕੀ ਵੀਰ ਜੀ ਉਹਨਾਂ ਦੀ ਹਾਈਟ ਦੇ ਬਰਾਬਰ ਹੀ ਜਾਂਦੀ ਹੈ ਵੀ, ਚੰਗੀ ਸਾਂਭੀ ਸੁੰਭੀ ਆ। ਮੱਝਾਂ ਦੇ ਹਿਸਾਬ ਨਾਲ ਜੇ ਲਾਈਏ ਤੇ ਮੱਝਾਂ ਦੇ ਹਿਸਾਬ ਨਾਲ ਉੱਚੀ ਆ। ਬਾਕੀ ਤੁਸੀਂ ਆਪਣੀ ਸਮਝ ਫਿਕਰ ਨਹੀਂ ਹਰ ਕਿਸੇ ਦੀ, ਆਪੋ ਆਪਣੀ ਨਿਗਾਹ ਦੇਖਣ ਵਾਲੀ। ਇਹ ਤਿਆਰ ਹੋਣਾ ਵਾ, ਪਰ ਇਹਨੇ ਕੰਪੈਕਟ ਜੇ ਹਵਾਨਾ ਬਣਾਉਣਾ ਵਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਇਹਦਾ 1.35 ਕਰੀਦਾ ਜੀ।
ਅੱਛਾ, ਤੇ ਕਿੰਨੇ ਦੀ ਦੇਣੀ ਆ ਆਪਾਂ ਇਹ?
ਹਾਂਜੀ। ਦੇ ਦਾਂਗੇ, ਕਰਾ ਲਓ ਮਨ ਜਿੰਨਾ ਹੁੰਦਾ।
ਕਿੰਨਾ ਦੀ? ਇੱਕ 30 ਦੀ ਦੇ ਦਈਏ ਜੱਸ ਨੂੰ ਹੀ।
1.25 ਦੀ ਮਹੀਂ ਦੇ ਦਾਂਗੇ।
ਅੱਛਾ, ਇੱਕ 25 ਦੀ ਦੇ ਦੋਗੇ।
ਹਾਂਜੀ।
ਠੀਕ ਹੈ। ਬਾਕੀ ਕੋਈ ਇਹ ਆ ਕਿ ਮੱਝ ਇੱਥੇ ਆਣ ਕੇ ਵੇਖੇ, ਪਸੰਦ ਆਊਗੀ ਜ਼ਰੂਰ ਇੱਕ ਵਾਰੀ।
ਤੋਰ ਭਾਈ ਨੂੰ।
ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੀ ਤੇ ਚਿਹਰਾ ਇਹਦਾ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਜੀ।
ਠੰਡੀ ਸੀ ਲਗਾਈਆਂ ਵਾਂਗੂ।
ਠੀਕ ਹੈ, ਠੀਕ ਹੈ, ਆਹ ਦੇਖ ਸਕਦੇ ਜੀ। ਤੇ ਹੁਣ ਆ ਬੱਚੇ ਤੋਂ ਬਿਨਾਂ ਜੀ?
ਇਹ ਬੱਚੇ ਨੂੰ ਬਗੈਰ ਜੀ।
ਠੀਕ ਹੈ।
ਹਾਂਜੀ।
ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਇੱਕ ਦੁੱਧ ਹੋਊਗਾ 9-10 ਕਿਲੋ।
ਠੀਕ ਆ,
ਦੁੱਧ ਤੇ ਜ਼ਿਆਦਾ ਹੈਗਾ ਹੁਣ ਥੋੜਾ ਜਿਹਾ ਨਾ ਸੁੰਡੀ ਸਾਂਡੀ ਕਰਕੇ ਪੱਠੇ ਘੱਟ ਖਾਂਦੇ ਡੰਗਰ ਘਟੇ।
ਠੀਕ ਆ।
ਹਾਂਜੀ ਹਾਂਜੀ।
ਤੇ ਕੱਦ ਤੇ ਇਹਦਾ ਵੀ ਪੂਰਾ ਜਵਾਨ ਹੀ ਆ ਹਨਾ, ਸੋਹਣੀ ਝੋਟੀ ਆ।
ਹਾਂਜੀ ਹਾਂਜੀ, ਕੱਦ ਪੂਰਾ ਜੀ। ਬਾਕੀ ਠੰਡੀ ਸੀਲ ਵੀ ਬਹੁਤ।
ਤੇ ਥਣ ਵੀ ਇਹਦੇ ਲਾਗੇ ਤੋਂ ਦੇਖ ਇਹ ਵੀ ਠੰਡੀ ਧੀਰੀ ਆ ਜਿਹੜੀ। ਤੋਰ ਦੋ ਫਿਰ ਇਹਨੂੰ ਵੀ। ਇਹ ਮਿਲਦੀ ਕਿਸ ਤਰ੍ਹਾਂ ਜੀ?
ਧਾਰ ਤੇ, ਧਾਰ ਤੇ।
ਅੱਛਾ, ਇਹ ਧਾਰ ਤੇ ਮਿਲਦੀ ਆ।
ਹਾਂਜੀ।
ਤੋਰ ਦੋ ਇਹਨੂੰ ਵੀ। ਬਾਕੀ ਸੋਹਣੀ ਝੋਟੀ ਆ। ਲੈ ਜਾਓ ਜੀ। ਤੇ ਇਹਦਾ ਵੀਰ ਜੀ ਮੁੱਲ ਫਿਰ?
ਇਹਦਾ ਮੁੱਲ ਤਾਂ 75,000 ਰੁਪਈਆ, 70 ਦੀ ਦੇ ਦਾਂਗੇ।
70,000 ਦੀ ਦੇ ਦੋਗੇ।
ਹਾਂਜੀ ਹਾਂਜੀ।
ਬਾਕੀ ਮਾਨਤਾਨ ਮੌਕੇ ਤੇ ਹੋਰ ਹੋ ਜਾਊਗਾ।
ਉਹ ਵੀ ਥੋੜਾ ਬੜਾ ਮੁੱਕ।
ਠੀਕ ਹੈ ਜੀ।
ਹਾਂਜੀ।
ਆਹ ਹਵਾਨਾ ਦੇਖ ਸਕਦੇ ਇਹਦਾ ਵੀ ਲਾਗੇ ਤੋਂ।
ਠੰਡੀ ਸੀਲ ਬਹੁਤ ਜੀ।
ਠੀਕ ਹੈ। ਬਾਕੀ ਇਹ ਹੈ ਕਿ ਸੋਹਣੀ ਝੋਟੀ ਆ।
ਹਾਂਜੀ
ਬਾਕੀ ਗਾਂ ਜੇ ਤਿਆਰ ਹੁੰਦੀ ਆ ਤੇ ਚੰਗੇ ਪੈਸਿਆਂ ਦੀ ਤਿਆਰ ਹੋਣੀ ਆ। ਤੇ ਹੁਣ ਇੱਕ ਗਾਂ ਆ ਗਈ ਐਂਡ ਤੇ, ਦੱਸੀਏ ਇਹਦੇ ਬਾਰੇ ਵੀਰ ਜੀ?
ਹਾਂਜੀ। ਇਹਦੇ ਕੋਲ ਦੁੱਧ 5 ਕਿਲੋ ਜਿਹਾ ਵੀ।
ਅੱਛਾ, ਤੇ ਗਾਂ ਬਣੀ ਕਿ ਨਹੀਂ?
ਹਾਂਜੀ। ਬਣੀ ਤਾਂ ਹੈਗੀ ਗਾੜੀ ਵੇਖੋ, ਆਪਣੀ ਕਿਹੜੀ ਘਰ ਦੀ ਜੇ, ਪਿੱਛੋਂ ਲਿਆਈ ਦੀਆਂ, ਪਿੱਛੋਂ ਅਗਲੇ ਕਹਿ ਦਿੰਦੇ ਆ।
ਠੀਕ ਆ, ਤੋਰੋ ਫਿਰ ਇਹਨੂੰ।
ਹਾਂਜੀ ਹਾਂਜੀ।
ਥਣ ਥੁਣ ਓਕੇ ਉਤਰਾ ਇਹਦੇ?
ਬਿਲਕੁਲ ਜੀ ਬਿਲਕੁਲ। ਹੋਰ ਹੋਵੇ ਛਟਾ ਹੋਵੇ ਦੇਣਦਾਰ ਹੋਵਾਂਗੇ।
ਠੀਕ ਹੈ ਜੀ।
ਚੋਣ ਇੱਕ ਨੰਬਰ, ਠੰਡੀ ਸੀਲ ਆ।
ਅੱਜ ਲੈ ਆਓ।
ਬਾਕੀ ਕੋਈ ਜ਼ਿਆਦਾ ਦੁੱਧ ਵਾਲੀ ਆ, ਭਾਵੇਂ ਕੋਈ ਥੋੜ੍ਹੇ ਦੁੱਧ ਵਾਲੀ ਆ, ਆਪਣੀ ਆਪ ਵੇਖ ਚਾਖ ਕੇ ਆਪਣੀ ਸਮਝ ਨਾਲ ਖੜਿਆ ਕਰੋ। ਕਿਤੇ ਵੀ ਲੈਣਾ ਵਾ, ਕੋਈ ਪਸ਼ੂ ਪਸੰਦ ਹੋਵੇ ਤੇ ਫੇਰ ਹੀ ਖੜਿਆ ਕਰੋ, ਨਹੀਂ ਤੇ ਨਾ ਖੜਿਆ ਕਰੋ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਤੇ ਹੈ ਜੀ 11,000 ਰੁਪਈਆ।
11,000 ਆ।
ਹਾਂਜੀ।
10 ਦੀ ਦੇ ਦਈਏ?
ਹੋਰ 500 ਛੱਡ ਦਾਂਗੇ।
ਅੱਛਾ, 9.5 ਦੀ ਦੇ ਦੋਗੇ।
ਹਾਂਜੀ, 9.5 ਦੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਹਾਂਜੀ। ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਵੀਰ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਫੇਰ ਹੀ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।